ਦੋ ਵਾਰ ਪੂਰਨ ਬਹੁਮਤ ਦੀ ਸਰਕਾਰ ਚਲਾਉਣ ਤੋਂ ਬਾਅਦ ਨਰਿੰਦਰ ਮੋਦੀ ਗੱਠਜੋੜ ਸਰਕਾਰ ਚਲਾਉਣ ਤੇ ਮਜਬੂਰ ਹੋ ਗਏ ਨੇ। ਨਿਤੀਸ਼ ਕੁਮਾਰ ਦੀ ਜੇਡੀਯੂ ਅਤੇ ਚੰਦਰਬਾਬੂ ਨਾਇਡੂ ਦੀ telugu desham party ਨੇ ਭਾਜਪਾ ਸਾਹਮਣੇ ਕਈ ਅਹਿਮ ਮੰਤਰਾਲਿਆਂ ਦੀ ਮੰਗ ਰੱਖ ਦਿੱਤੀ ਹੈ। ਲੋਕ ਸਭਾ ਸਪੀਕਰ ਦਾ ਅਹੁਦਾ ਵੀ ਗੱਠਜੋੜ ਦੇ ਸਾਥੀ ਚਾਹੁੰਦੇ ਨੇ। ਇਹੀ ਨਹੀਂ, ਅਗਨੀਵੀਰ ਵਰਗੀਆਂ ਅਹਿਮ ਸਕੀਮਾਂ ਤੇ ਬਦਲਾਅ ਤੱਕ ਦੀ ਮੰਗ ਨਿਤੀਸ਼ ਕੁਮਾਰ ਦੀ ਪਾਰਟੀ ਨੇ ਉਠਾ ਦਿੱਤੀ ਹੈ। 12 ਸੀਟਾਂ ਜਿੱਤਣ ਵਾਲੇ ਨਿਤੀਸ਼ ਕੁਮਾਰ ਦੇ ਇਸ ਦਬਾਅ ਨਾਲ ਭਾਜਪਾ ਥੋੜੀ ਟੈਨਸ਼ਨ ਵਿੱਚ ਹੈ। ਦੂਜੇ ਪਾਸੇ ਸੂਤਰਾਂ ਦਾ ਕਹਿਣਾ ਹੈ ਕਿ ਦਬਾਅ ਦਾ ਸਾਹਮਣਾ ਕਰਨ ਲਈ ਭਾਜਪਾ ਨੇ ਛੋਟੀਆਂ ਪਾਰਟੀਆਂ ਤੇ ਆਜ਼ਾਦ ਸੰਸਦ ਮੈਂਬਰਾਂ ਨਾਲ ਗੱਲ ਕਰਨੀ ਸ਼ੁਰੂ ਕਰ ਦਿੱਤੀ ਹੈ। ਭਾਜਪਾ ਨੂੰ ਲੱਗਦਾ ਹੈ ਕਿ ਨਿਤੀਸ਼ ਕੁਮਾਰ ਭਾਵੇਂ ਹੀ ਨਾਲ ਰਹਿਣ, ਪਰ ਲਗਭਗ 290 ਸੰਸਦ ਮੈਂਬਰਾਂ ਨੂੰ ਨਾਲ ਲੈ ਕੇ ਸਰਕਾਰ ਬਣਾਈ ਜਾਵੇ। ਅਜਿਹਾ ਇਸ ਲਈ ਤਾਂ ਜੋ ਨਿਤੀਸ਼ ਕੁਮਾਰ ਕਦੇ ਵੀ ਦਬਾਅ ਪਾਉਣ ਤਾਂ ਉਸ ਦਾ ਸਾਹਮਣਾ ਕੀਤਾ ਜਾ ਸਕੇ। ਇਸ ਤੋਂ ਇਲਾਵਾ ਭਾਜਪਾ ਲੋਕ ਸਭਾ ਸਪੀਕਰ ਦਾ ਅਹੁਦਾ ਵੀ ਨਹੀਂ ਦੇਣਾ ਚਾਹੁੰਦੀ, ਕਿਉਂਕਿ ਕਦੇ ਕਿਸੇ ਵੱਲੋਂ ਸਮਰਥਨ ਵਾਪਸ ਲੈਣ ਦੀ ਹਾਲਤ 'ਚ ਉਸ ਦਾ ਰੋਲ ਅਹਿਮ ਹੋ ਜਾਂਦਾ ਹੈ। ਟੀਡੀਪੀ ਦੀ ਨਜ਼ਰ ਸਪੀਕਰ ਦੇ ਅਹੁਦੇ ਤੇ ਹੈ ਤਾਂ ਜੋ ਸੱਤਾ ਦੀ ਚਾਬੀ ਫੜੀ ਜਾ ਸਕੇ। ਭਾਜਪਾ ਇਹ ਅਹੁਦਾ ਦੇਣ ਤੋਂ ਵੀ ਝਿਜਕ ਰਹੀ ਹੈ। ਭਾਜਪਾ ਨੇ ਸਹਿਯੋਗੀ ਪਾਰਟੀ ਨੂੰ ਸਪਸ਼ਟ ਕਰ ਦਿੱਤਾ ਕਿ ਸੀਸੀਐਸ ਵਾਲੇ ਭਾਵ ਸੁਰੱਖਿਆ ਮਾਮਲਿਆਂ ਦੀ ਕੈਬਨਿਟ ਕਮੇਟੀ ਤਹਿਤ ਆਉਣ ਵਾਲੇ 4 ਮੰਤਰਾਲੇ ਨਹੀਂ ਦਿੱਤੇ ਜਾਣਗੇ। ਇਹ ਮੰਤਰਾਲੇ ਨੇ ਹੋਮ ਮਿਨਿਸਟਰੀ, ਡਿਫੈਂਸ, ਵਿੱਤ ਤੇ ਵਿਦੇਸ਼ ਮੰਤਰਾਲਾ। ਇਸ ਤੋਂ ਇਲਾਵਾ ਭਾਜਪਾ ਸੜਕ ਆਵਾਜਾਈ ਤੇ ਰਾਜਮਾਰਗ ਮੰਤਰਾਲਾ ਵੀ ਨਹੀਂ ਦੇਣਾ ਚਾਹੁੰਦੀ। ਨਿਤਿਨ ਗਡਕਰੀ ਨੇ ਇਸ ਮੰਤਰਾਲਾ ਵਿੱਚ ਪਿਛਲੇ 10 ਸਾਲਾਂ 'ਚ ਸ਼ਾਨਦਾਰ ਕੰਮ ਕੀਤਾ। ਉਹਨਾਂ ਕਈ ਐਕਸਪ੍ਰੈਸਵੇ ਬਣਾਏ ਅਤੇ ਹਾਈਵੇਜ਼ ਦੀ ਹਾਲਤ ਵੀ ਸੁਧਾਰੀ ਹੈ। ਇਸ ਲਈ ਭਾਜਪਾ ਚਾਹੁੰਦੀ ਹੈ ਕਿ ਰਿਪੋਰਟ ਕਾਰਡ ਮਜ਼ਬੂਤ ਕਰਨ ਵਾਲੇ ਮੰਤਰਾਲਾ ਨੂੰ ਆਪਣੇ ਕੋਲ ਹੀ ਰੱਖਿਆ ਜਾਵੇ। ਮੰਤਰਾਲਾ ਨੂੰ ਲੈ ਕੇ ਚੱਲ ਰਹੀ ਖਿੱਚੋਤਾਣ ਰੇਲਵੇ ਤੇ ਵੀ ਹੋ ਰਹੀ ਹੈ। ਰੇਲਵੇ 'ਚ ਦੋ ਕਾਰਜਕਾਲਾਂ ਵਿੱਚ ਮੋਦੀ ਸਰਕਾਰ ਨੇ ਕਈ ਅਹਿਮ ਬਦਲਾਅ ਕੀਤੇ ਨੇ। ਬੰਦੇ ਭਾਰਤ ਐਕਸਪ੍ਰੈਸ ਟ੍ਰੇਨਾਂ ਚਲਾਈਆਂ ਗਈਆਂ ਨੇ, ਪਟੜੀਆਂ ਦਾ ਦੋਹਰੀਕਰਨ ਤੇ ਬਿਜਲੀਕਰਨ ਹੋਇਆ। ਇਸ ਲਈ ਭਾਜਪਾ ਨਹੀਂ ਚਾਹੁੰਦੀ ਕਿ ਜੇਡੀਯੂ ਨੂੰ ਇਹ ਮੰਤਰਾਲਾ ਦੇ ਕੇ ਸੁਧਾਰਾਂ 'ਚ ਬ੍ਰੇਕ ਲਗਾ ਦਿੱਤੀ ਜਾਵੇ। ਭਾਜਪਾ ਚਾਹੁੰਦੀ ਹੈ ਕਿ ਫੂਡ ਪ੍ਰੋਸੈਸਿੰਗ, ਭਾਰੀ ਉਦਯੋਗ ਵਰਗੀ ਮੰਤਰਾਲੇ ਸਹਿਯੋਗੀਆਂ ਨੂੰ ਦਿੱਤੇ ਜਾਣ ਅਤੇ ਉਹ ਮੰਤਰਾਲੇ ਆਪਣੇ ਕੋਲ ਹੀ ਰੱਖੇ ਜਾਣ ਜੋ ਸਰਕਾਰ ਲਈ ਰਿਪੋਰਟ ਕਾਰਡ ਨੂੰ ਦਰੁਸਤ ਰੱਖਣ ਲਈ ਜ਼ਰੂਰੀ ਨੇ।